ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚ ਇੱਕ ਗੱਭਣ ਆ, ਇੱਕ ਵੈੜ ਤੋਕੜ ਆ ਸਮੇਤ ਬੱਚਾ, ਤੇ ਜਿਹੜਾ ਤਿੰਨ ਨੰਬਰ ਨਗ ਆ ਬਿਲਕੁਲ ਤਾਜ਼ਾ ਸੂਇਆ, ਫੁੱਲ ਜਾਤ ਬਰੀਡ ਵਾਲਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਜੇ ਸੂਇਆ ਸਵਾਇਆ ਨਗ ਤਾਂ ਆਪਦਾ ਚੋ ਕੇ ਲੈ ਜਿਓ, ਤੇ ਜੇ ਕੋਈ ਗੱਭਣ ਆ ਤਾਂ ਵੀਰੇ ਪਾਸ ਕਰਕੇ ਲੈ ਜਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਆਪਣਾ ਗੁਰਪ੍ਰੀਤ ਸਿੰਘ ਆ, ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਤਿੰਨ ਨਗ ਆ ਬਾਈ।
ਤਿੰਨ ਨਗ ਆ ਬਾਈ।
ਵੱਡੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ?
ਸੂਆ ਬਾਈ ਪਹਿਲਾ ਹੀ ਆ, ਇਹ ਚਾਰ ਦੰਦ ਆ।
ਮੂੰਹ ਤੋਂ ਚਾਰ ਦੰਦ।
ਹਾਂ, ਆਪਾਂ ਪੱਟ ਕੇ ਦਿਖਾ ਦਾਂਗੇ।
ਠੀਕ ਆ।
ਅੱਗੇ ਦੇ ਚੱਕਦੀ ਆ, ਚਾਰ ਚੌਗੀ ਆ ਵੱਛੀ।
ਬਸ ਕੋਈ ਗੱਲ ਨਹੀਂ ਜੀ, ਗਾਰੰਟੀ ਆ ਤਾਂ ਕੋਈ ਗੱਲ ਨਹੀਂ।
ਹਾਂ,
ਤੇ ਬੱਚਾ ਕੀ ਹੈ ਜੀ?
ਵੱਛੀ ਆ ਬਾਈ ਜਰਸੀ।
ਬੱਚਾ ਜਰਸੀ ਆ ਗਈ ਜੀ।
ਹਾਂ
ਜੇਰ ਦੀ ਕੰਪਲੀਟ ਆ ਜੀ?
ਹਾਂ, ਜੇਰ ਦੀ ਕੰਪਲੀਟ ਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਤੀਜਾ ਦਿਨ ਆ ਬਾਈ।
ਠੀਕ ਆ। ਕਿੰਨਾ ਬੌਲਾ ਦੁੱਧ ਜੋਖ ਦਾਂਗੇ ਆਪਾਂ?
ਦੁੱਧ ਤਾਂ ਹੈਗਾ ਬਾਈ ਬਾਈ ਕਿਲੋ, ਆਪਾਂ ਸਾਢੇ ਵੀਹ ਇੱਕੀ ਕਿਲੋ ਜੋਕ ਦਾਂਗੇ ਬੌਲਾ।
ਵੀਹ ਵੀਹ ਤੋਂ ਬਾਹਰ ਜੋਖ ਦਾਂਗੇ।
ਵੀਹ ਤੋਂ ਬਾਹਰ ਜੋਕ ਦਾਂਗੇ ਬੌਲਾ ਬਾਈ।
ਆਪਣੇ ਘਰੇ ਜੋਖ ਕੇ ਲੈ ਜੇ।
ਆਪਣੇ ਘਰੇ ਦੋ ਟਾਈਮ ਜੋਕ ਕੇ ਲੈ ਜਾ ਬੰਦਾ।
ਥਣਾਂ ਦੀ ਫੁੱਲ ਗਾਰੰਟੀ ਆ।
ਥਣਾਂ ਦੀ ਗਾਰੰਟੀ ਬਾਈ। ਥਣ ਹੀ ਵੇਖ ਬਾਹਲਾ ਚੰਗਾ ਲੱਗਾ ਵੇਖ।
ਹੂੰ, ਥਣ ਬਹੁਤ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਹਾਂ
ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ। ਤੋੜ ਕੇ ਦਿਖਾ ਦੇ ਵੀਰੇ।
ਬਾਈ, ਕੱਦ ਹੀ ਨਹੀਂ ਜਾਇਜ਼ ਬਾਹਲਾ ਵੱਡਾ।
ਹੂੰ, ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਫੁੱਲ ਵੱਡੀ ਹਾਈਟ ਆ,
ਹਾਂ, ਮੈਨੂੰ ਤਾਂ ਲੱਗਦਾ ਬਾਈ ਸਾਢੇ ਪੰਜ ਫੁੱਟ ਦੀ ਹਾਈਟ ਹੋਊਗਾ ਦੀ।
ਬਹੁਤ ਚੰਗੀ ਹਾਈਟ ਆ।
ਹਾਂ
ਮੰਨ ਲਓ ਫਾਰਮ ਵਾਲੀ ਆਪਾਂ ਵਹਿੜ ਕਹਿ ਸਕਦੇ, ਫਾਰਮ ਵਾਲੀਆਂ ਜਿੱਡੀਆਂ ਵਹਿੜਾਂ ਹੁੰਦੀਆਂ ਓਡੀ ਵਹਿੜ ਆ।
ਹਾਂ ਨਾ ਪੁੱਤ।
ਰੰਗ ਪ੍ਰਿੰਟ ਪੂਰਾ ਚੰਗਾ, ਬੱਚਾ ਮਗਰ ਫੀਮੇਲ ਆ, ਜੇਰ ਦੀ ਕੰਪਲੀਟ ਆ। ਬੌਲੀ ਬਾਈ ਦੱਸਦਾ ਕਿ ਇੱਕੀ ਤੋਂ ਬਾਈ ਕਿਲੋ ਹੋਊ, ਪਰ ਤੁਸੀਂ ਵੀਹ ਪਲੱਸ ਮੰਨ ਕੇ ਸੌਦਾ ਕਰ ਸਕਦੇ ਆ। ਜਿਹਦੀ ਚਵਾਈ ਬਾਈ ਦੇ ਘਰੇ ਦੋ ਟਾਈਮ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ। ਢਾਂਚਾ ਸੋਹਣਾ, ਜਾਤ ਬਰੀਡ ਪੂਰੀ ਚੰਗੀ ਆ।
ਸੁਨੱਖੀ ਵੇਖ ਬਾਈ,
ਮੂੰਹ ਤੋਂ ਛਿੱਗ ਦੇ ਦੰਦ ਹਜੇ ਸਟਾਰਟ ਕੀਤੇ ਆ ਬਾਈ ਦੱਸਦਾ।
ਚੌਗੀ ਆ ਬਾਈ।
ਚੌਗੀ ਆ ਜੀ, ਠੀਕ ਆ।
ਹਾਂ
ਮੂੰਹ ਤੋਂ ਚਾਰ ਦੰਦ ਆ, ਸੋਹਣਾ ਕੱਟ ਵਾਲਾ ਹਵਾਨਾ। ਹਵਾਨੇ ਦੀ ਬਿਊਟੀ ਮੈਂ ਤੁਹਾਨੂੰ ਦਿਖਾ ਦਿੰਨਾ। ਹਵਾਨੇ ਤੇ ਬਰੀਕ ਬਰੀਕ ਵੇਂਜ ਬਹੁਤ ਜ਼ਿਆਦਾ ਗਿਣਤੀ ਚ ਆ। ਕੁਆਲਿਟੀ ਤੁਸੀਂ ਆਪ ਦੇਖ ਸਕਦੇ ਹੋ। ਕੋਈ ਆਏ ਨਹੀਂ ਹਵਾਨੇ 'ਚ ਝੋਲ ਆ। ਬਾਕੀ ਮਿਲਕ ਵੇਨ ਦੋਨੇ ਪਾਸੋਂ ਸਟਰੋਂਗ ਆਉਂਦੀ ਆ। ਕਿੰਨਾ ਦੁੱਧ ਪਿਆ ਜੂ ਕਰਮਾਂ ਵਾਲੀ ਬਾਈ?
ਦੁੱਧ ਤਾਂ ਬਾਈ ਯਾਰ ਪਹਿਲਾਂ ਕੀ ਐਸਟੀਮੇਟ ਲਾ ਸਕਦੇ ਆਪਾਂ, ਪੱਚੀ ਛੱਬੀ ਪਿਆ ਸਕਦੀ ਹੈ ਬਾਈ, ਤੀਹ ਵੀ ਕਰ ਸਕਦੀ ਹੈ, ਪਰ ਵਧਣਾ ਹੈ ਤਾਂ ਪਹਿਲਣ ਦਾ ਆਪਾਂ ਨੂੰ, ਕਿਉਂਕਿ ਪਹਿਲਣ ਦੀ ਜੱਜਮੈਂਟ ਨਹੀਂ ਹੁੰਦੀ ਵੀ ਕਿੱਥੇ ਜਾ ਕੇ ਪੀਕ ਲੈਵਲ ਕਰਨਾ।
ਹੂੰ ਬਾਕੀ ਸੇਵਾ ਦਾ ਕਿੱਥੇ ਜਾ ਕੇ ਖੜੂਗੇ, ਕਿਉਂਕਿ ਹੂੰ ਨਾਰਮਲ ਤਾਂ ਵੈੜ ਐਡੀ ਹੁੰਦੀ ਨਹੀਂ ਬਾਈ।
ਇਹ ਫਾਰਮ ਵਾਲੀ ਹੈ ਬਾਈ, ਇਹ ਕਿਹੜਾ ਕੋਈ ਆਮ ਘਰਾਂ ਵਾਲੀ ਵੈੜ। ਹਾਂ ਨਾ, ਕੋਈ ਆਪਾਂ ਦੁੱਧ ਰੋਕ ਕੇ ਵੀਡੀਓ ਨਹੀਂ ਬਣਾਉਂਦੇ, ਆਪਾਂ ਇੰਨੀਆਂ ਵੀਡੀਓ ਪਾਉਂਦੇ ਆ।
ਹੂੰ ਜੇ ਰੁਕਿਆ ਹੁੰਦਾ ਤਾਂ ਐਨ ਫਸੀ ਖੜੀ ਹੋਣੀ ਸੀ ਹਨਾ।
ਆ ਵੇਖ ਲਾ ਬਾਈ ਪੁੱਲ। ਹਾਂ ਬਾਈ ਹਾਂ, ਇਹਨੇ ਕਰ ਜਾਣਾ ਜੀ।
ਟਾਈਮ ਟੂ ਟਾਈਮ ਚਵਾਈ ਆ।
ਹਾਂ,
ਤੇ ਕੀਮਤ ਜਾਇਜ਼ ਕਰਨੀ ਵੀਰੇ ਜਿਹੜੇ ਲੈਣੇ ਆ,
ਕੀਮਤ ਬਾਈ ਇਹਦੀ ਫੋਨ ਤੇ ਕਰਾਂਗੇ, ਇਹਦੀ ਜਾਇਜ਼ ਫੋਨ ਤੇ ਕਰਾਂਗੇ ਬਾਈ।
ਜਾਇਜ਼ ਹੀ ਹੂੰ। ਠੀਕ ਆ, ਜਾਣੀ ਵੈਸੇ ਚੰਗੀ ਕੀਮਤ ਵਾਲੀ ਆ ਕਿਉਂਕਿ ਰਿਕਾਰਡ ਬਹੁਤ ਚੰਗਾ, ਚੰਗਾ ਦੁੱਧ ਪਾਊਗੀ, ਬਰੀਡ ਚੰਗੀ ਆ, ਪਰ ਹੋਊਗੀ।
ਹਾਂ ਬਾਈ, ਕੋਈ ਨਜਾਇਜ਼ ਨਹੀਂ ਮੰਗਦੇ ਬਾਈ, ਫੋਨ ਤੇ ਕੀਮਤ ਕਰਾਂਗੇ।
ਹੂੰ ਪਹਿਲਾਂ ਵੀ ਆਪਾਂ ਵੀਡੀਓ ਬਣਾਉਂਦੇ ਰਹਿੰਦੇ।
ਹਾਂ, ਕੀਮਤ ਕਰਾਂਗੇ ਫੋਨ ਤੇ, ਤਾਂ ਆਪਣਾ ਸੌਦਾ ਬਾਈ ਪਹਿਲੇ ਦੂਜੇ ਫੋਨ ਤੇ ਹੋਊਗਾ, ਕੋਈ ਐ ਨਹੀਂ ਵੀ ਨਜਾਇਜ਼ ਮੰਗ ਲਾਂਗੇ।
ਹੂੰ ਨਜਾਇਜ਼ ਮੰਗ ਲਾਂਗੇ ਸੇ, ਇੱਕ ਵਾਰੀ ਫੋਨ ਜ਼ਰੂਰ ਲਾ ਲਿਓ।
ਹਾਂ, ਨਜਾਇਜ਼ ਨਹੀਂ ਮੰਗਦੇ। ਹਾਂ ਬਾਈ,
ਇਹ ਤਾਂ ਰੱਖੀ ਆ ਕਿਉਂਕਿ ਕੋਈ ਵੇਚਣ ਵਾਲਾ ਭਰਾ ਆ ਜਾਂਦਾ।
ਹਾਂ ਬਾਈ, ਕਿਉਂਕਿ ਐਡੀ ਵੈੜ ਮੰਨ ਕੇ ਚੱਲ ਹਰੇਕ ਤਾਂ ਕੋਈ ਚੱਕਦਾ ਨਹੀਂ ਬਾਈ, ਕਿਸੇ ਚੰਗੇ ਖਿਡਾਰੀ ਨੇ ਲੈਣੀ ਆ।
ਹੂੰ ਕਿਉਂਕਿ ਸਹੀ ਗੱਲ ਆ, ਜਾਂ ਜਿਹਨਾਂ ਦਾ ਮੈਨੇਜਮੈਂਟ ਚੰਗੀ ਹੋਊ ਲਾਰਜ ਫਾਰਮ ਵਾਲਾ, ਤੇ ਜਾਂ ਕੋਈ ਚੰਗੀਆਂ ਗਾਵਾਂ ਦੀ ਸੇਲ ਪਰਚੇਜ ਕਰਦਾ ਉਹ ਵੀਰ ਦਾ, ਕਿਉਂਕਿ ਜਿਨ੍ਹਾਂ ਨੇ ਇੱਕ ਅੱਧਾ ਨਗ ਰੱਖਣਾ ਉਹਨਾਂ ਵਾਸਤੇ ਇਹ ਵੈੜ ਸਾਂਭਣੀ ਥੋੜੀ ਦਿੱਕਤ ਵਾਲੀ ਗੱਲ ਆ।
ਇੱਧਰ ਦੀ ਬਾਈ ਮੇਰਾ ਮੇਰਾ ਛੇ ਫੁੱਟ ਤੋਂ ਉੱਤੇ ਕੱਦ ਥੋੜਾ ਜਿਹਾ, ਇੱਧਰ ਦੀ ਦਿਖਾ ਦੀ ਬਾਈ, ਮੇਰਾ ਕੱਲਾ ਕਾਲੀ ਸੀ ਨਾ ਬਾਈ।
ਹੂੰ ਹੂੰ ਲਓ ਚੈੱਕ ਕਰ ਲਓ, ਆਪ ਹੀ ਆਪ ਹੀ ਚੈੱਕ ਕਰ ਲਓ।
ਹਾਂ,
ਚੰਗੀ ਹਾਈਟ ਆ ਬਈ, ਹਾਈਟ ਵਾਲੇ ਪੱਖ ਤੋਂ ਇੱਥੇ ਆ ਕੇ ਕੋਈ ਕਹਿ ਨਹੀਂ ਸਕਦਾ। ਜਿਹੜੀ ਦੋ ਨੰਬਰ ਵੈੜ ਆ ਬਈ, ਇਹਦਾ ਸੂਆ ਕਿੰਨਵਾਂ, ਕਦੋਂ ਸੂਈ ਆ ਜੀ ਇਹ?
ਦੂਜੇ ਸੂਏ ਬਾਈ, ਸੂਈ ਨੂੰ ਬਾਈ ਮਹੀਨਾ ਹੋ ਗਿਆ, ਕੋਈ ਡੇਢ ਮੰਨ ਲਿਆ ਆਪਦੇ ਵੱਲੋਂ।
ਆ ਬੱਚਾ ਭਲਾ ਤੋਕੜ ਮੰਨ ਕੇ ਆ ਜੀ, ਆਪਣੇ ਸਾਹਮਣੇ ਆ ਜਿਹੜਾ ਕੋਈ ਹੈਗਾ।
ਹਾਂ, ਭਾਵੇਂ ਤੋਕੜ ਮੰਨ ਕੇ ਆ ਜੇ ਬਾਈ। ਹਾਂ, ਜਿਹੜਾ ਕੁਛ ਹੈਗਾ ਵੱਛੀ ਆ ਬਾਈ ਮਗਰ ਐਚ ਐਚ ਐਫ ਦੀ, ਆਪ ਵੀ ਬਾਈ H F jersey cross full ਵੱਡੀ ਆ ਬਾਈ।
ਬੱਚਾ ਕੀ ਹੈ ਜੀ? ਬੱਚੀ ਹੈ ਜੀ। ਹੂੰ ਐਚ ਐਫ ਦੀ ਬੱਚੀ ਆ। ਹੂੰ ਐਚ ਐਫ ਤੇ ਜਰਸੀ ਦਾ ਕ੍ਰੋਸ ਆ, ਹਾਈਟ ਜਰਸੀ ਆ, ਹਾਈਟ ਐਚ ਐਫ ਵਾਲੀ ਆ, ਫੇਸ ਕੁਆਲਿਟੀ ਹੈਗੀ ਆ ਜਰਸੀ ਵਾਲੀ ਇਹਦੀ,
ਹਾਂ ਹਾਂ, ਬਰੀਕ ਕੰਨ ਆ, ਕੋਈ ਤਿੱਖ ਹਾਂ ਕੋਈ ਤਿੱਖੇ ਕੰਨ ਦੀ ਨਹੀਂ ਬਾਈ, ਬਰੀਕ ਕੰਨ ਦੀ ਆ ਵੇ, ਚਾਰਾਂ ਹੀ ਚਾਰਾਂ ਹੀ ਉਂਗਲਾਂ ਦਾ।
ਬਰੀਕ ਕੰਨ ਦੀ। ਹੂੰ ਠੀਕ ਆ। ਸੂਈ ਨੂੰ ਚਲੋ ਜਿੰਨਾ ਸਮਾਂ ਮਰਜ਼ੀ ਮੰਨ ਲੈ, ਦੁੱਧ ਕਿੰਨਾ ਤਿਆਰ ਆ
ਦੁੱਧ ਤਾਂ ਬਾਈ ਹੈਗਾ ਉੱਨੀ ਕਿਲੋ ਹੀ।
ਅੱਜ?
ਹਾਂ, ਪਰ ਸਤਾਰਾਂ ਕਿਲੋ ਚਵਾ ਕੇ ਦੇਊਂਗਾ।
ਅੱਜ
ਹਾਂ, ਦੋ ਕਿਲੋ ਘੱਟ ਹੀ ਦੱਸਣਾ, ਜਦੋਂ ਵੱਧ ਹੋਇਆ ਅਗਲਾ।
ਥਣਾ ਦੀ ਬਿਲਕੁਲ ਓਕੇ ਆ ਜੀ।
ਓਕੇ ਆ ਬਾਈ ਜਮਾ,
ਠੀਕ ਆ, ਕੋਈ ਵਾਧਾ ਘਾਟਾ ਭੂਰ ਛਿੱਟਾ ਗੰਢ ਮਰੋੜੀ?
ਨਾ ਕੋਈ ਚੱਕਰ ਨਹੀਂ ਬਾਈ, ਕਸਮਾਚ ਕਰਕੇ ਦੇਖ ਲੈ, ਕਰਨੇ ਨੂੰ ਕੱਢ ਦੂਗੀ।
ਹੂੰ ਹੂੰ ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਤੋਰ।
ਐਚ ਐਫ ਤੇ ਜਰਸੀ ਦਾ ਕ੍ਰੋਸ ਆ ਜਾਂਦਾ, ਮੁਫਤ ਲਈ ਆ।
ਹਾਂ, ਮੁੱਲ ਵੀ ਬਾਈ ਮੁਫਤ ਵਾਲਾ ਹੀ ਆ। ਹਾਂ, ਐਡੀ ਗਾਂ ਕੇ
ਬੱਚਾ ਵੀ ਮਗਰ ਚੰਗਾ ਮਿਲ ਜਾਣਾ। ਵੱਛੀ ਬੱਚਾ ਛੱਡਦਾ ਹੁੰਦਾ ਕਿ ਬਈ ਨਹੀਂ ਛੱਡਦੇ?
ਬਾਈ ਬੱਚੀ ਤਾਂ ਮੈਂ ਦੋਨਾਂ ਦੇ ਕੋਈ ਨਹੀਂ ਛੱਡਦਾ, ਇਹ ਤਾਂ ਕਦੇ ਮੱਝ ਦੀ ਵੀ ਨਹੀਂ ਕੱਟੀ ਛੱਡੀ। ਆ ਆ ਉਹ ਲਿਆਂਦਾ ਵਾ ਪਿਆਉਣ ਵਾਲਾ ਦੁੱਧ ਵਾਲਾ ਨਿੱਪਲ ਜੀ, ਉਹਦੇ ਨਾਲ ਪਿਆਉਂਦੇ ਆ।
ਅੱਛਾ, ਲੀਟਰ। ਠੀਕ ਆ, ਕੁਆਲਿਟੀ ਇਹਦੀ ਵੀ ਹਨਾ ਬਾਈ ਪੂਰੀ ਚੰਗੀ ਆ।
ਕੁਆਲਿਟੀ ਵਾਲੀਆਂ ਲੈਨੇ ਆ ਬਾਈ, ਆਪਣੀ ਵੀਡੀਓ YouTube ਤੋਂ ਬੰਦਾ ਕੱਢ ਕੇ ਦੇਖ ਲੈ, ਕਦੇ ਮਾੜੀ ਗਾਂ ਘਰੇ ਬੰਨੀ ਨਹੀਂ ਆਪਾਂ।
ਹੂੰ ਆਪਾਂ ਲੈਂਦੇ ਨਹੀਂ ਮਾੜੀ ਗਾ, ਰੰਗ ਪ੍ਰਿੰਟ ਪੂਰਾ ਚੰਗਾ ਹਨਾ।
ਹਾਂ, ਰੰਗ ਦੀ ਤਾਂ ਬਾਈ ਚਮਕ ਵੇਲ, ਆਪਾਂ ਕਿਹੜਾ ਕੋਈ ਮੰਝਾਂ ਦਾ ਅਗਲਾ ਤੇਲ ਲਾਉਂਦਾ, ਇਹਨਾਂ ਦਾ ਕਿਹੜਾ ਤੇਲ ਲੱਗਦਾ।
ਹੂੰ ਇਹ ਤਾਂ ਗੱਲ ਹੈਗੀ ਆ।
ਇਹਦੀ ਫਿਰ ਕੀਮਤ ਕੀ ਰਹਿਣ ਵਾਲੀ ਹੈ ਜੀ?
ਬਾਈ ਮੁੱਲ ਤਾਂ ਕੋਈ ਭਾਵੇਂ ਪਚੱਤਰ ਕਰਾ ਲੇ, ਭਾਵੇਂ ਸੱਤਰ ਕਰਾ ਲੇ।
ਹੂੰ।
ਇਹ ਸਤਾਹਠ ਹਜ਼ਾਰ ਦੀ ਵਹਿੜ ਦੇ ਦਾਂਗੇ।
ਇਹ ਦੁੱਧ ਸਤਾਰਾਂ ਕਿਲੋ ਜੋਖ ਦਾਂਗੇ, ਦੁੱਧ ਉੱਨੀ ਆ।
ਹਾਂ, ਦੁੱਧ, ਹਾਂ ਦੁੱਧ ਉੱਨੀ ਆ।
ਠੀਕ ਆ। ਤਿੰਨ ਨੰਬਰ ਵੈੜ ਵੀਰੇ ਚਿੱਟੀ, ਸੂਆ ਕਿੰਨਵਾਂ ਜੀ ਇਹਦਾ?
ਦੂਜਾ ਸੂਆ ਬਾਈ, ਛੇ ਦੰਦ।
ਮੂੰਹ ਤੋਂ ਛੇ ਦੰਦ। ਕਿੰਨਾ ਸਮਾਂ ਲੈਂਦੀ ਹੈ ਜੀ?
ਇਹ ਲੈ ਜੂ ਹਫਤੇ ਨੂੰ ਹੀ ਬਾਈ।
ਕਿੰਨਾ ਦੁੱਧ ਪਿਆ ਜੂ ਜੀ?
ਇਹਨੇ ਪਹਿਲੇ ਸੂਏ ਪਿਆਇਆ ਬਾਈ ਬਾਈ ਕਿਲੋ।
ਪਹਿਲੇ ਸੂਏ।
ਹਾਂ, ਛੱਬੀ ਕਿਲੋ ਦੀ ਆਸ ਹੈ ਇੱਥੇ, ਬਾਹਲਾ ਤਾਂ ਆਪਾਂ ਕਹਿੰਦੇ ਨਹੀਂਗੇ।
ਹੂੰ।
ਬਾਕੀ ਥਣ ਵੇਖ ਲਾ ਕਿੰਨਾ ਨਜਾਇਜ਼ ਚੰਗਾ ਲੱਗਾ ਗੁਲਾਬੀ, ਤੇ ਅਡਰ ਦੇਖ ਬਾਈ।
ਹੂੰ, ਬਿਊਟੀ ਬਹੁਤ ਆ। ਇਹਨੂੰ ਵੀ ਤੋੜ ਕੇ ਦਿਖਾ ਦੇ ਵੀਰੇ।
ਬਿਊਟੀ ਬਿਊਟੀ ਵਾਲੇ ਤਾਂ ਬਾਈ ਅੰਤ ਹੀ ਕੱਢੇ ਪਏ ਵੈੜਾਂ ਦੇ ਤਿੰਨਾਂ ਦੇ ਹੀ।
ਰੰਗ ਪ੍ਰਿੰਟ ਕਰਮ ਵਾਲੀ ਦਾ ਵੀਰੇ ਪੂਰਾ ਚੰਗਾ। ਦਿਨ ਆ ਜਿਹੜੇ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ।
ਬਾਈ ਫੇ ਫੇਸ ਦਿਖਾਈ ਕਿੰਨਾ ਕੁਆਲਿਟੀ ਵਾਲਾ, ਬੋਦੀ ਵਾਲੀ ਵੱਛੀ ਆ।
ਹੂੰ, ਫੁੱਲ ਕੁਆਲਿਟੀ ਵਾਲਾ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਵੀ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ ਮੰਜੇ ਦੇ ਪਾਵੇ ਵਾਂਗੂ ਖੜੇ ਆ ਥਣ।
ਨਾ ਪੁੱਤ,
ਕੱਟ ਵਾਲਾ ਹਵਾਨਾ, ਰੰਗ ਪ੍ਰਿੰਟ ਇਹਦਾ ਪੂਰਾ ਚੰਗਾ, ਨਿੱਗਰ ਨਰੋਈ ਵੀ ਚੰਗੀ ਆ ਕੁਆਲਿਟੀ।
ਕੱਦ ਇਹਦਾ ਹੀ ਫੁੱਲ ਹੀ ਆ ਬਾਈ, ਤੇ ਬੇਲ ਵੀ ਬਹੁਤ ਆ।
ਹੂੰ, ਕੱਦ ਚੰਗੇ ਦੁੱਧ ਦੀ ਮਾਲਕਣ ਆ। ਪਿਛਲੇ ਸੂਏ ਬਾਈ ਕਿਲੋ, ਐਤਕੀ ਯਾਰ ਛੱਬੀ ਸਤਾਈ ਦੀ ਉਮੀਦ ਆ।
ਐ ਨਹੀਂ ਪਤਾ ਤੀਹ ਪੈ ਜੇ ਬਾਈ, ਇਹਦਾ ਕੋਈ ਪੀਕ ਲੈਵਲ ਐ ਨਹੀਂ ਪਤਾ ਕਿੱਥੇ ਜਾ ਕੇ ਖੜ ਜੂ।
ਹੂੰ, ਮੌਸਮ ਚੰਗਾ ਨਾ ਵੀਰੇ, ਹੁਣ ਮੌਸਮ ਵੀ ਚੰਗਾ ਨਾ।
ਹੈ ਬਾਈ, ਮੌਸਮ ਵੀ ਚੰਗਾ ਤਾਂ ਤਾਂ ਵੇਖ ਬਾਈ ਕਿੰਨੀ ਚੌੜੀ ਪਈ ਆ ਚੰਗਾਠਾ ਵੈੜ ਦਾ।
ਹੂੰ, ਚੰਗੀ ਆ, ਨਿੱਗਰ ਨਰੋਈ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਰੰਗ ਪ੍ਰਿੰਟ ਪੂਰਾ ਚੰਗਾ ਦੇਖ ਸਕਦੇ ਹੋ ਤੁਸੀਂ। ਕੁਆਲਿਟੀ ਵੀ ਇਹਦੀ ਬਹੁਤ ਜ਼ਿਆਦਾ ਚੰਗੀ ਆ। ਇਹਦੀ ਕੀਮਤ ਬਈ ਫਿਰ ਕੱਚੀ ਕੱਚੀ ਦੀ
ਇਹਦੀ ਕੀਮਤ ਯਾਰ ਫੋਨ ਤੇ ਕਰਨਾ ਹੈ ਬਾਈ।
ਜਾਇਜ਼ ਹੀ ਹੋ।
ਜਾਇਜ਼ ਹੀ, ਬਿਲਕੁਲ ਹੀ ਜਾਇਜ਼ ਹੋਊ ਵੈੜ ਦਾ।
ਠੀਕ ਆ,
ਇੱਥੇ ਬਣਨਾ ਬਾਈ ਇਹਨੇ।
ਠੀਕ ਹੈ ਵੀਰੇ।
ਹਾਂ।
ਬਾਕੀ ਇਹਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਕੱਲੇ ਕੱਲੇ ਨਗ ਦੀ ਆਪਾਂ ਫੁੱਲ ਡਿਟੇਲ ਦਿੱਤੀ ਹੁੰਦੀ ਆ। ਬਾਕੀ ਜਿਹੜਾ ਨਗ ਤੁਹਾਨੂੰ ਫਿੱਟ ਆ ਗਿਆ, ਪਸੰਦ ਆ ਗਿਆ, ਕਿ ਤਸੱਲੀ ਪਰਖ ਕਰ ਸਕਦੇ ਆ। ਧੰਨਵਾਦ।